ਸਤਿ ਸ਼੍ਰੀ ਅਕਾਲ ਜੀ, welcome back to our channel Rehal family vlogs। ਹੋਰ ਦੱਸੋ ਤੁਹਾਡੇ ਸਾਰਿਆਂ ਦੇ ਕੀ ਹਾਲ ਚਾਲ ਨੇ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਤੇ ਅੱਜ ਆਪਾਂ vlog ਸਟਾਰਟ ਕਰਨ ਲੱਗੇ ਹਾਂ, ਤਕਰੀਬਨ I think 10 ਵੱਜ ਗਏ। ਕੰਮ ਕਾਰ ਸਾਰਾ ਉਧਰੋਂ ਇੱਧਰ ਆਏ ਸੀ ਤੇ ਇੱਧਰ ਆ ਕੇ ਮੈਂ ਦੇਖਿਆ ਹਨਾ, ਆਹ ਦਿਖਾਉਣੀ ਆ ਮੈਂ ਤੁਹਾਨੂੰ ਵੀ ਕਿੰਨਾ ਸਾਡੇ ਬਾੜੇ ਦਾ ਬੁਰਾ ਹਾਲ ਜਿਹਾ ਹੋਇਆ ਪਿਆ। ਕਈ ਵਾਰ ਬੰਦਾ ਸੋਚਦਾ ਕੁਝ ਹੋਰ ਹੁੰਦਾ, ਬਣ ਕੁਝ ਹੋਰ ਜਾਂਦਾ। ਠੀਕ ਆ ਬਈ ਇਹ ਗੱਲ ਮੇਰੀ?
ਹਾਂਜੀ ਹਾਂਜੀ।
ਉਹ ਕਿਵੇਂ? ਉਹ ਏਦਾਂ ਵੀ ਅਸੀਂ ਸੋਚਦੇ ਤਾਂ ਬਹੁਤ ਕੁਛ ਆ ਹਨਾ, ਪਰ ਪੈਸੇ ਕਿਧਰੇ ਹੋਰ ਨੂੰ ਲੱਗ ਜਾਂਦੇ ਨੇ। 2 ਸਾਲ ਹੋ ਗਏ ਸਾਨੂੰ ਆਹ ਠੀਕ ਕਰਦਿਆਂ ਨੂੰ ਵੀ ਗਾਂ ਵਾਲਾ ਆਹ ਬਾੜਾ ਜਿਹਾ ਜਿਹੜਾ ਇਹ ਸੈੱਟ ਕਰਾਂਗੇ ਵੀ ਖੁੱਲੀਆਂ ਛੱਡਣ ਵਾਸਤੇ, ਪਰ ਉਹ ਪੈਸਾ ਕਿਧਰੇ ਹੋਰੇ ਲੱਗ ਜਾਂਦਾ, ਇਹਨਾਂ ਦੀ ਵਾਰੀ ਨਹੀਂ ਆਉਂਦੀ ਹੈਗੀ ਵਿਚਾਰੀਆਂ ਦੀ। ਇਸ ਕਰਕੇ
ਕੁਛ ਮਰਜ਼ੀ ਹੋ ਜੇ, ਨਹੀਂ ਬਾਰੀ ਲਿਆਉਣੀ ਆ, ਚਾਹੇ ਥੋੜਾ ਥੋੜਾ ਕਰਕੇ ਸਮਾਨ ਇਹ ਢਾਲੀ ਜਾਏ।
ਹਾਂ, ਪਤਾ ਕੀ, ਆਪਾਂ ਇਹਨਾਂ ਨੂੰ ਇਗਨੋਰ ਜਿਹਾ ਕਰੀ ਜਾਂਦੇ ਹਾਂ, ਹੁਣ ਹੋਰ ਪਾਸੇ ਪੈਸਾ ਲਾਈ ਜਾਂਦੇ ਹਾਂ ਹਨਾ। ਪਰ ਇਹਨਾਂ ਕੰਨੀ ਵੀ ਧਿਆਨ ਦੇਣਾ ਚਾਹੀਦਾ, ਕਿਉਂਕਿ ਮੇਨ ਕੰਮ ਤਾਂ ਇਹੀ ਹੈ, ਕਿਉਂਕਿ ਇਨਕਮ ਤਾਂ ਸਾਡੀ ਸਾਰੀ ਇਹਨਾਂ ਦੇ ਸਿਰ ਤੋਂ ਹੀ ਆਉਂਦੀ ਹੈ। ਇਹਨਾਂ ਤੋਂ ਬਿਨਾਂ ਤਾਂ ਅਸੀਂ ਕੁਝ ਵੀ ਨਹੀਂ, ਜ਼ੀਰੋ ਹੀ ਆ ਇਹਨਾਂ ਤੋਂ ਬਿਨਾਂ ਤਾਂ, ਇਹਨਾਂ ਨੇ ਹੀਰੋ ਬਣਾਇਆ ਹਨਾ। ਹਾਂ, ਹੁਣ ਡੰਡੇ ਡੁੰਡੇ ਜੇ ਲਾ ਕੇ ਸਰੀਆ ਸੁਰੀਆ ਜਿਹਾ ਬੰਨ੍ਹਿਆ, ਐਵੇਂ ਬਸ ਹਜੇ ਨਕਲੀ ਜਿਹਾ ਕੰਮ ਕੀਤਾ। ਆਹ ਹੁਣ ਮੈਨੂੰ ਲੱਗਦਾ ਇੱਥੇ ਟੋਆ ਪੱਟ ਰਹੇ ਨੇ ਹਨਾ।
ਆਹ ਦੇਖੋ, ਪਹਿਲਾਂ ਪੋਲ ਸੀ ਨਾ ਇਹ ਵਧੀਆ ਲੱਗੇ ਵੇ, ਇਹਨਾਂ ਨੇ ਕੀਤਾ ਜਿਹੜੀ ਆਹ ਡੱਬੀ ਵੱਛੀ ਬੈਠੀ ਆ ਆਪਣੀ, ਆਹ ਇੱਕ ਡੱਬੀ ਆ, ਇੱਕ ਬਲੈਕ ਆ। ਬਲੈਕ ਨੂੰ ਇਹਨੂੰ ਇੰਨਾ ਪੁੱਛ ਪੈ ਗਿਆ ਵੀ ਮਤਲਬ ਸੌਖਾ ਹੋ ਗਿਆ ਇਹਨੂੰ ਬਸ ਟੱਪਣੇ। ਇੱਥੇ ਉੱਪਰ ਦੀ ਛਾਲ ਮਾਰ ਦਿੰਦੀ ਆ ਹੁਣ ਇਹ। ਹੁਣ ਇਹ ਕੱਲ੍ਹ ਆਹ ਪੈਪ ਲੈ ਕੇ ਆਏ ਆਪਾਂ ਲੋਹੇ ਵਾਲੇ ਆ, ਜਿਸਤੀ ਆ ਆਹ। ਪਹਿਲਾਂ ਬਾਂਸ ਬੰਨੇ ਹੋਏ ਸੀ, ਆ ਦੇਖੋ ਆਲੇ ਦੁਆਲੇ ਇਹ ਤੋੜ ਦਿੰਦੀ ਆ ਇਹ। ਹੁਣ ਪੈਪ ਉੱਚੇ ਕਰਕੇ ਬੰਨਾਂਗੇ, ਇੱਕ ਆਪਣਾ ਬਾਲਾ ਹਿੱਟਤਾ ਇਹਨੇ ਕੱਲ੍ਹ ਆਹ ਉਰੇ। ਇਹ ਗੱਡ ਦੇਣਾ ਅੱਜ ਆਪਾਂ ਨੇ। ਤੇ ਇੱਕ ਆਪਾਂ ਜਿਹੜੀਆਂ ਆਪਣੀਆਂ ਉਹ ਡੇਕਾਂ ਨੇ ਉੱਧਰਲੀ ਸਾਈਡ, ਉੱਧਰਲੀ ਸਾਈਡ ਵੀ ਆਪਣਾ ਥਾਂ ਉੱਥੇ ਆਪਾਂ ਵੱਛੀਆਂ ਨੂੰ ਬਣਾਉਣਾ ਛੋਟੀਆਂ ਨੂੰ, ਉਹ ਆਪਾਂ ਡੇਕਾਂ 'ਚ ਵੱਢ ਦੇਣੀਆਂ ਨੇ। ਤੇ ਉਹਨਾਂ ਤੁਹਾਨੂੰ ਦਿਖਾਉਣੇ ਉੱਥੇ ਬਣੂਗਾ ਕੀ ਨਵਾਂ। ਉੱਥੇ ਹੁਣ ਵੱਛੀਆਂ ਵਾਸਤੇ ਸਾਡਾ ਪਲੈਨਿੰਗ ਆ, ਤੁਹਾਨੂੰ ਦਿਖਾਉਣੇ ਸਾਰੀ ਉਹ ਵੀ ਕਿੱਦਾਂ ਦੀ ਕੀ ਕਰਨਾ। ਤੇ ਬਾਕੀ ਕੰਮ ਕਾਰ ਨਿਬੜ ਗਿਆ, ਠੀਕ, ਸੂਆ ਆਪਣਾ ਲੱਗ ਗਿਆ ਪੈਣ। ਹਾਂਜੀ।
ਬਾਕੀ ਹੁਣ ਅੱਜ ਆਪਾਂ ਇਹ ਟੌਪਿਕ ਤੇ ਗੱਲ ਕਰਦੇ ਹਾਂ।
ਕਈ ਬੰਦੇ ਕਹਿੰਦੇ ਸੀ,
ਬੈਠੀ ਤੇ ਮੇਰੇ ਵੀ ਦਿਮਾਗ ਵਿੱਚ ਆਇਆ, ਕਈ ਲੋਕ ਕਹਿ ਵੀ ਦਿੰਦੇ ਨੇ ਹਨਾ ਵੀ ਮੱਝਾਂ ਜ਼ਿਆਦਾ ਬੈਨੀਫਿਟ ਦਿੰਦੀਆਂ ਨੇ ਜਾਂ ਗਾਵਾਂ, ਵੀ ਮੱਝਾਂ ਰੱਖਣੀਆਂ ਚਾਹੀਦੀਆਂ ਨੇ ਜਾਂ ਗਾਵਾਂ ਰੱਖਣੀਆਂ ਚਾਹੀਦੀਆਂ ਨੇ। ਇਹਦੇ ਤੇ ਆਪਾਂ ਡਿਸਕਸ ਕਰਦੇ ਹਾਂ ਅੱਜ।
ਚਲੋ ਜੀ।
ਇਹ ਦੇਖ ਲੈ, ਇੰਨਾ ਪਿਆਰ ਕਰਦੀਆਂ ਨੇ, ਕੁਝ ਨਹੀਂ ਕਹਿੰਦੀਆਂ ਇਹ। ਇਹ ਆਪਣੇ ਉਹ ਹੋ ਗਏ, ਹੈਬਚੁਅਲ ਹੋ ਗਈਆਂ ਇਹ ਗੱਲ, ਇਹ ਵੀਡੀਓ ਬਣਾਉਂਦੇ ਰਹਿੰਦੇ ਨੇ ਉੱਥੇ ਬੈਠ ਕੇ।
ਚੱਲ ਦੱਸੋ, ਵਿਚਾਰ ਪੇਸ਼ ਕਰੋ।
ਹਾਂਜੀ, ਅੱਜ ਦੇ ਆਪਣੇ ਵਿਚਾਰ ਇਹ ਨੇ, ਬਾਕੀ ਤੁਸੀਂ ਸਾਰਿਆਂ ਨੇ ਕਮੈਂਟ ਕਰਕੇ ਵੀ ਦੱਸਣਾ, ਇਹਦੇ ਤੇ ਆਪਾਂ ਡਿਬੇਟ ਕਰਦੇ ਹਾਂ ਇਹ ਗੱਲ ਤੇ ਵੀ ਮੱਝਾਂ ਜ਼ਿਆਦਾ ਜ਼ਰੂਰੀ ਨੇ ਰੱਖਣੀਆਂ ਜਾਂ ਗਾਵਾਂ ਜ਼ਰੂਰੀ ਨੇ, ਵੀ ਕਿਹਨਾਂ ਤੋਂ ਆਪਾਂ ਨੂੰ ਜ਼ਿਆਦਾ ਬੈਨੀਫਿਟ ਹੁੰਦਾ। ਆਓ ਬਈ।
ਤੁਹਾਡੇ ਅਕੋਰਡਿੰਗ ਤੁਸੀਂ ਕਮੈਂਟਾਂ 'ਚ ਦੱਸਿਓ, ਅਸੀਂ ਆਪਦੇ ਅਕੋਰਡਿੰਗ ਤੁਹਾਨੂੰ ਹੁਣ ਵੀਡੀਓ ਦੱਸ ਦਾਂਗੇ।
ਅਸੀਂ ਆਪਦੇ ਅਕੋਰਡਿੰਗ ਆਪਣੀ ਡਿਬੇਟ ਕਰਦੇ ਹਾਂ, ਇਹ ਤੁਹਾਨੂੰ ਅਸੀਂ ਵੀਡੀਓ 'ਚ ਦਿਖਾ ਰਹੇ ਹਾਂ। ਬਾਕੀ ਤੁਸੀਂ ਵੱਧ ਤੋਂ ਵੱਧ ਕਮੈਂਟ ਕਰਕੇ ਦੱਸਣਾ ਵੀ ਕਿਹੜੀ ਚੀਜ਼ 'ਚ ਜ਼ਿਆਦਾ ਮੁਨਾਫਾ, ਕਿਹੜੀ 'ਚ ਜ਼ਿਆਦਾ ਨਹੀਂ ਹੈਗਾ।
ਹਾਂਜੀ।
ਹਾਂਜੀ, ਫਸਟ ਆਫ ਆਲ ਤਾਂ ਆਪਣੀਆਂ ਕਿਉਂਕਿ ਗਾਵਾਂ ਰੱਖੀਆਂ ਹੋਈਆਂ ਨੇ, ਗਾਵਾਂ ਦੇ ਸਿਰ ਤੋਂ ਆਪਾਂ ਨੇ ਸਾਰਾ ਕੁਝ ਬਣਾਇਆ, ਇਸ ਲਈ ਆਪਾਂ ਤਾਂ ਜ਼ਿਆਦਾ ਗਾਵਾਂ ਨੂੰ ਹੀ ਵਧੀਆ ਕਵਾਂਗੇ, ਹਨਾ।
ਹਾਂ।
ਪਰ ਨਾਲ ਦੀ ਨਾਲ ਚਲੋ ਪੁਆਇੰਟ ਦੂਜਾ ਵੀ ਹੈ ਵੀ ਜਿਹੜੇ ਲੋਕਾਂ ਨੇ ਹੁਣ ਮੱਝਾਂ ਰੱਖੀਆਂ ਹੋਈਆਂ ਨੇ, ਉਹਨਾਂ ਨੂੰ ਐ ਵੀ ਮੱਝਾਂ ਵਧੀਆ ਹੁੰਦੀਆਂ ਨੇ।
ਹਾਂ,
ਹੁਣ ਤੁਸੀਂ ਦੱਸੋ, ਐਕਸਪਲੇਨ ਕਰੋ ਇਹਨੂੰ।
ਪਲੇਨ ਇੱਦਾਂ ਹਨਾ, ਬਾਕੀ ਤਾਂ ਆਪਦੀ ਆਪਦੀ ਮਰਜ਼ੀ ਹੁੰਦੀ ਆ ਹਰ ਇੱਕ ਦੀ ਹਨਾ, ਕਿਸੇ ਨੂੰ ਕੋਈ ਚੀਜ਼ ਪਸੰਦ ਆ, ਕਿਸੇ ਨੂੰ ਕੋਈ, ਜਿਵੇਂ ਆਪਾਂ ਖਾਣ ਪੀਣ 'ਤੇ ਲਾ ਲੈਂਦੇ ਹਾਂ, ਪਹਿਨਣ 'ਤੇ ਲਾ ਲੈਂਦੇ ਹਾਂ ਹਨਾ, ਜੋ ਕਣੇ ਜਾਨਵਰ, ਕਿਸੇ ਨੂੰ ਕੋਈ ਜਾਨਵਰ ਪਸੰਦ ਨੇ, ਕਿਸੇ ਨੂੰ ਕੋਈ ਜਾਨਵਰ ਪਸੰਦ ਨੇ।
ਚਲੋ ਇਹ ਤਾਂ ਵੈਸੇ ਉਹ ਹੁੰਦੀ ਆ ਵੀ ਅਗਲੇ ਦੀ ਚੋਇਸ ਹੁੰਦੀ ਆ, ਹਨਾ।
ਪਰ ਇਹ ਚੀਜ਼ ਹੋ ਗਈ ਹੈ ਨਾ, ਇਹ ਹੋ ਗਈ ਚੁਆਇਸ। ਪਰ ਆਪਾਂ ਇਹਨੂੰ ਬਿਜ਼ਨਸ ਤੌਰ 'ਤੇ ਦੇਖੀਏ, ਬਿਜ਼ਨਸ ਤੌਰ 'ਤੇ ਉਲਟਾ ਕੰਮ।
ਹਮ।
ਬਿਜ਼ਨਸ ਤੌਰ 'ਤੇ ਕੀ ਆ? ਬਿਜ਼ਨਸ ਤੌਰ 'ਤੇ ਗਾਵਾਂ ਭਾਈ ਜ਼ਿਆਦਾ ਮੂਹਰੇ ਨੇ। ਤੁਹਾਨੂੰ ਪਹਿਲਾਂ ਕਿਉਂ ਮੂਹਰੇ ਨੇ, ਉਹ ਤੁਹਾਨੂੰ ਵੀਡੀਓ ਦੱਸ ਰਿਹਾ। ਗਾਵਾਂ ਮੂਹਰੇ ਨੇ ਕਿਉਂਕਿ ਸਾਡੇ ਮਿੱਤਰ ਦਾ ਫਾਰਮ ਆ। ਹੁਣ ਉਹਦਾ ਪਰਸੋਂ ਮੈਨੂੰ ਚੌਥੇ ਫੋਨ ਆਇਆ ਸੀ, ਰਣਜੀਤ ਦਾ ਮੁੰਡਾ ਗੁੱਜਰਹੇੜੀ ਤੋਂ, ਉਹ ਮੱਝਾਂ ਲੈਣ ਗਿਆ ਸੀ ਇੱਥੇ ਹਰਿਆਣੇ। ਉਹ ਕਹਿੰਦਾ ਵੀ 5-5 ਲੱਖ ਰੁਪਏ ਦੀ ਮੱਝ ਬੋਲ ਰਹੇ ਨੇ ਵੀਰੇ। ਤੁਸੀਂ ਹਿਸਾਬ ਲਾ ਲਓ ਵੀ 5 ਲੱਖ ਦੀ ਮੱਝ ਲੈ ਕੇ ਬੰਦੇ ਨੂੰ ਕਦ ਪੜਤਾ ਪਿਆ ਹਨਾ।
ਆਮ ਇਨਸਾਨ ਕੀ ਕਰੂਗਾ ਇੰਨੀ ਮਹਿੰਗੀ ਮੱਝ ਲੈ ਕੇ, ਹਨਾ।
ਹਾਂ ਹਾਂ, ਉਹ ਵਧੀਆ ਦੁੱਧ ਵਾਲੀਆਂ, ਉਹ ਵੀ 15 20-20 ਲੀਟਰ ਦੁੱਧ ਵਾਲੀਆਂ ਮੱਝਾਂ ਕਹਿੰਦਾ ਸੀ। ਤੇ ਦੂਜੀ ਗੱਲ, ਉਹਦੇ ਲਈ ਪਹਿਲਾਂ ਵੀ ਐਂ ਨਹੀਂ ਗਾ ਵੀ ਉਹ ਨਵਾਂ ਕੰਮ ਕਰ ਤਾਂ ਪਿੱਛੇ ਹਟ ਗਿਆ, ਉਹ ਪੁਰਾਣਾ ਕੰਮ ਕਰਦਾ ਰਿਹਾ। ਉਹਦੇ 30-40 ਮੱਝਾਂ ਆਲਰੇਡੀ ਹੈਗੀਆਂ ਨੇ ਤੇ ਦੁੱਧ ਵੀ ਉਹਦੇ ਲਈ ਚੰਗਾ, 4-5 ਕੁਇੰਟਲ ਦੁੱਧ ਹੁੰਦਾ। ਉਹ ਕਹਿੰਦਾ ਦਿੱਕਤ ਕੀ ਆਉਂਦੀ, ਇੱਕ ਤਾਂ ਉਹਨੂੰ ਆਉਂਦੀ ਹੈ ਦਿੱਕਤ ਮੱਝ ਐਂ ਪੈਂਦੀ ਹੈ, ਦੇਖੋ ਹੱਥੀਂ ਚਵਾਈ ਹੁੰਦੀ ਹੈ ਸਾਰੀ।
ਲੇਬਰ ਦੀ।
ਹੁਣ 30-40 ਮੱਝਾਂ ਚੋਣੀਆਂ, ਟਾਈਮ ਤਾਂ ਲੱਗੂ ਏ।
ਉਹ ਮਸ਼ੀਨ ਨਹੀਂ ਲਵਾਉਂਦੀਆਂ ਮੱਝਾਂ?
ਨਹੀਂ, ਉਹ ਮਸ਼ੀਨ ਉਹਦਾ ਪੰਜ ਦੇ ਤਾਂ ਖੜਦੀਆਂ ਮਸਾਂ ਦੀਆਂ, ਪੁਰਾਣੀਆਂ ਬੁੜੀਆਂ ਇੱਕ ਦੂਜੇ ਦਾ ਸੌਲ ਲੈ ਕੇ ਚੋਂਦੀਆਂ ਹੁੰਦੀਆਂ ਸੀਗੀਆਂ, ਬੰਦੂਕਾਂ ਨਾਲ ਲੈ ਕੇ ਮੱਝਾਂ ਚੋਣੀਆਂ ਪੈਂਦੀਆਂ ਨੇ।
ਕਈ ਕਈ ਵਾਰੀ ਬੰਦੇ ਵੀ ਚੁੰਨੀਆਂ ਲੈ ਕੇ ਪੈ ਜਾਂਦੇ ਨੇ।
ਹਾਂ ਹਨਾ। ਫਿਰ ਸਭ ਤੋਂ ਜਿਹੜੀ ਮੇਨ ਗੱਲ ਆ, ਚੱਲ ਲੰਬਾ ਟਾਈਮ ਦੁੱਧ ਨਹੀਂ ਦਿੱਤਾ ਕੋਈ ਗੱਲ ਨਹੀਂ, ਟੱਪ ਗਈਆਂ ਕੋਈ ਗੱਲ ਨਹੀਂ ਹਨਾ। ਤੇ ਸਭ ਤੋਂ ਜਿਹੜੀ ਜ਼ਿਆਦਾ ਦਿੱਕਤ ਆਉਂਦੀ ਆ ਇਹਦੇ ਵਿੱਚ, ਜਿਵੇਂ ਹੁਣ ਕਟਰੂ ਮਰ ਗਿਆ ਉਹਨਾਂ ਦਾ, ਮੱਝਾਂ ਦਾ, ਉਹ ਦੇਖੋ ਫਿਰ ਉਹ ਮਿਲਦੀਆਂ ਨਹੀਂ ਹੈਗੀਆਂ, ਦੁੱਧ ਸੂਆ ਹੀ ਖਰਾਬ ਹੋਣ ਵਾਲਾ, ਮੰਨ ਲਓ ਤੁਸੀਂ ਵੀ ਸੂਆ ਹੀ ਖਰਾਬ ਹੋ ਗਿਆ।
ਹਾਂ, ਫਿਰ ਉਹ ਮਿਲਦੀਆਂ ਨੀ ਹੈਗੀਆਂ ਬਈ। ਹੂੰ, ਫਿਰ ਤਾਂ ਬਸ ਟੀਕੇ ਹੀ ਚੱਲਦੇ ਨੇ।
ਹਾਂ, ਹੁਣ ਇਹੀ ਚੀਜ਼ ਆਪਾਂ ਇਹਨਾਂ 'ਚ ਲਾ ਲੈਂਦੇ ਹਾਂ, ਗਾਵਾਂ 'ਚ। ਗਾਵਾਂ 'ਚ ਕੀ ਆ, ਗਾਵਾਂ 'ਚ
ਗਾਵਾਂ ਦਾ ਆਪਾਂ ਪਹਿਲੇ ਦੂਜੇ ਦਿਨ ਕਟਰੂ ਬਸਰੂ ਸਾਈਡ ਤੇ ਕੱਢ ਦਿੰਦੇ ਆ।
ਅਸੀਂ ਹੁਣ ਦੂਏ ਦਿਨ ਇਹ ਅਸੀਂ ਬਸ ਨੂੰ ਪਰਾਂ ਕਰ ਦਿੰਦੇ ਕਰਦੇ ਹਾਂ ਵੀਰੇ, ਅਸੀਂ ਤਾਂ ਦੂਏ ਗਾਵਾਂ 'ਚ ਹੁੰਦਾ ਦੂਏ ਦਿਨ ਆਪਾਂ ਪਰਾਂ ਕਰ ਦੋ ਹਨਾ, ਸਾਈਡ ਤੇ ਕਰ ਦੋ, ਤੇ ਇੰਨਾ ਹੇਜ ਨਹੀਂ ਕਰਦੀਆਂ ਗਾਵਾਂ।
ਅਸੀਂ ਕੀ ਉਹ ਇੰਨਾ ਹੇਜੇ ਨਹੀਂ ਕਰਦੀਆਂ ਹੁੰਦੀਆਂ ਗਾਵਾਂ।
ਤੇ ਦੂਜੀ ਗੱਲ, ਦੁੱਧ ਜ਼ਿਆਦਾ ਦਿੰਦੀਆਂ ਨੇ, ਲੰਬਾ ਟਾਈਮ ਦੁੱਧ ਦਿੰਦੀਆਂ ਨੇ। ਹਾਂ, ਇੱਥੇ ਗੱਲ ਇਹ ਮੰਨਣ ਯੋਗ ਆ ਹਨਾ ਵੀ ਗਾਵਾਂ ਦਾ ਦੁੱਧ ਥੋੜਾ ਪਤਲਾ ਹੁੰਦਾ।
ਗਾਵਾਂ ਦੇ ਦੁੱਧ ਦੀ ਫੈਟ ਘੱਟ ਹੁੰਦੀ ਹੈ, ਮੱਝਾਂ ਦੇ ਦੁੱਧ ਦੀ ਫੈਟ ਜ਼ਿਆਦਾ ਹੁੰਦੀ ਹੈ, ਉਹ ਕਿਉਂਕਿ ਗਾੜਾ ਦੁੱਧ ਹੁੰਦਾ ਹਨਾ। ਪਰ ਇਹਦੇ ਵਿੱਚ ਇਹ ਵੀ ਹੈ ਵੀ ਉਹ ਲੰਬਾ ਸਮਾਂ ਦੁੱਧ ਨਹੀਂ ਦਿੰਦੀਆਂ ਹੈਗੀਆਂ। ਉਹ ਜੇ 6 ਮਹੀਨੇ ਦੁੱਧ ਦਿੰਦੀਆਂ ਨੇ ਤਾਂ ਸਾਲ ਖੜੀਆਂ ਵੀ ਰਹਿੰਦੀਆਂ ਨੇ।
ਹੂੰ, ਖੜੀਆਂ ਵੀ ਰਹਿੰਦੀਆਂ।
ਪਰ ਉਹਨਾਂ ਦਾ ਇੱਕ ਬੈਨੀਫਿਟ ਇਹ ਵੀ ਹੈ ਵੀ ਉਹਨਾਂ ਨੂੰ ਦਵਾਈ ਘੱਟ ਲੱਗਦੀ ਨਹੀਂ, ਦਵਾਈ ਬੂਟੀ ਨਹੀਂ ਲੱਗਦੀ, ਉਹ ਬਿਮਾਰ ਘੱਟ ਹੁੰਦੀਆਂ ਨੇ ਮੱਝਾਂ ਗਾਵਾਂ ਦੇ ਮੁਕਾਬਲੇ।
ਹਾਂ ਹਾਂਜੀ, ਵੀ ਮਤਲਬ ਗਾਂ ਮੱਝਾਂ ਛੇਤੀ ਗੱਭਣ ਹੋ ਜਾਂਦੀਆਂ ਨੇ ਹਨਾ, ਤੇ ਬਿਮਾਰ ਘੱਟ ਹੁੰਦੇ ਨੇ ਨਾ।
ਬਿਮਾਰ ਘੱਟ ਹੁੰਦੀਆਂ ਨੇ।
ਬਸ 2 ਪੁਆਇੰਟ ਪਲੱਸ ਨੇ ਇਹਨਾਂ ਦੇ, ਬਾਕੀ ਮੈਨੂੰ ਤਾਂ ਇਹ ਲੱਗਦਾ ਵੀ ਨੈਗੇਟਿਵ ਨੈਗੇਟਿਵ ਆ ਸਾਰਾ ਕੁਛ ਹਨਾ।
ਕਿਉਂਕਿ ਇਹਨਾਂ ਨੇ ਜੇ ਹੁਣ ਆਪਣੀ ਗਾਂ ਬੱਸੀ ਲਾ ਲਓ ਵੀ ਬੱਸੀ ਆਪਣੀ 2.5 ਸਾਲ ਦੀ ਸੂ ਪਾਉਂਦੀ ਆ, ਤੁਸੀਂ ਮੱਝ ਜਿਹੜੀ ਕੱਟੀ ਹੁੰਦੀ ਆ ਉਹ ਘੱਟੋ ਘੱਟ ਜਾ ਕੇ 4 ਸਾਲ ਦੇ ਲਵੇ ਜਾ ਕੇ ਸੂੰਦੀ ਆ। ਜਿਹੜੇ ਚਲੋ ਵਧੀਆ dairy farm ਨੇ ਉਹ ਤਾਂ ਸਵਾ ਲੈਂਦੇ ਨੇ 3-3 ਸਾਲ ਦੇ ਜਾ ਕੇ, ਪਰ ਸੌ ਛੋਟੀ ਨਹੀਂ ਹੈਗੀ ਉਹਦੀ ਕਿ ਵੀ ਇਹ ਸੂਗੀ ਜਾ ਕੇ ਐਕਣ ਹੋਊਗਾ। ਤਾਂ ਇਸ ਕਰਕੇ ਸਾਨੂੰ ਤਾਂ ਬਈ ਗਾਵਾਂ ਜ਼ਿਆਦਾ ਬੈਸਟ ਲੱਗਦੀਆਂ ਨੇ, ਕਿਉਂਕਿ ਲੰਬਾ ਟਾਈਮ ਦੁੱਧ ਆ ਤੇ ਜਦ ਮਰਜ਼ੀ ਚੋਲੋ, ਦੁਪਹਿਰੇ ਚੋਲੋ, ਸ਼ਾਮ ਨੂੰ ਚੋਲੋ, ਦੁੱਧ ਵੀ ਜ਼ਿਆਦਾ ਹੁੰਦਾ ਤੇ ਸਾਰਾ ਸਾਲ ਤੁਹਾਡੇ ਘਰੋਂ ਦੁੱਧ ਨਹੀਂ ਮੁੱਕਦਾ।
ਦੁੱਧ ਵੀ ਜ਼ਿਆਦਾ ਹੁੰਦਾ ਉਹਨਾਂ ਦਾ।
ਮੱਝ ਲੈ ਕੇ ਕੋਈ ਭਰੋਸਾ ਨਹੀਂ, ਡੋਲੂ ਘਰ ਚੱਕਣਾ ਪੈ ਜਾਏ।
ਸਹੀ ਗੱਲ। ਤੇ ਜਣੀ ਅਸੀਂ ਮੁੱਕਦੀ ਗੱਲ ਭਾਈ, ਅਸੀਂ ਤਾਂ ਇਹ ਪੁਆਇੰਟ ਤੇ ਪਹੁੰਚੇ ਆਂ ਵੀ ਗਾਵਾਂ ਹੀ ਜ਼ਿਆਦਾ ਵਧੀਆ ਨੇ, ਹਨਾ।
ਹਾਂ, ਗਾਵਾਂ ਦਾ ਐਂ ਆ ਯਾਰ ਵੀ ਦੁੱਧ ਨੀ ਤੁਹਾਡੇ ਕੋਲ ਜੇ ਨਾ ਦੁੱਧ ਮੁੱਕੇ ਨਾ ਤੁਹਾਡੀ ਜੇਬ 'ਚ ਪੈਸਾ ਮੁੱਕੇ। ਇਹ ਦੋ ਮੇਨ ਮੇਨ ਮੁੱਦੇ ਵੀ ਇਹੀ ਹੁੰਦੇ ਨੇ ਨਾ।
ਵੀ ਬੰਦਾ ਖਾਲੀ ਨਹੀਂ ਰਹਿੰਦਾ ਹੈਗਾ।
ਹਾਂ, ਮੱਝ ਨੂੰ ਕੀ ਆ ਲੱਗਦਾ ਯਾਰ, ਬਿਮਾਰ ਨਹੀਂ ਹੁੰਦੀ ਇਕੱਲੀ, ਉਹ ਆਹੀ ਚੀਜ਼ ਦੇ ਪਿੱਛੇ ਹਾਲ ਰਹਿੰਦਾ, ਬਿਮਾਰ ਨਹੀਂ ਹੁੰਦੀ, ਬਿਮਾਰ ਨਹੀਂ ਹੁੰਦੀ।
ਵੀ ਬਿਮਾਰ ਨਹੀਂ ਹੁੰਦੇ।
ਕਿਉਂਕਿ ਦੇਖੋ ਇਹ 'ਚ ਥੋੜ੍ਹੀ ਦਿੱਕਤ ਇਹਨਾਂ 'ਚ ਆਉਂਦੀ ਹੈ ਜ਼ਰੂਰ ਵੀ ਇਹ ਬਿਮਾਰ ਗਰਮੀ ਦੇ 2-3 ਮਹੀਨੇ ਇਹਨਾਂ ਨੂੰ ਕਢਾਉਣੇ ਬਹੁਤ ਔਖੇ ਹੋ ਜਾਂਦੇ ਨੇ।
ਬਹੁਤ ਜ਼ਿਆਦਾ ਕੇਅਰ ਕਰਨੀ ਪੈਂਦੀ ਹੈ ਗਰਮੀ ਚ ਇਹਨਾਂ ਦੀ।
ਹਾਂ, ਉਹ ਤੁਸੀਂ ਐਂ ਲਾ ਲਓ ਵੀ ਹੋਰ ਸਾਰੇ ਕੰਮ ਛੱਡ ਕੇ ਆਲਾ, ਹਾਂ ਬਸ ਵੀ ਇਹਨਾਂ ਨੂੰ ਦੇਖਣਾ ਪੈਂਦਾ।
ਇਹਨਾਂ ਤੇ ਹੀ ਰਹਿੰਦਾ ਬੰਦਾ ਫਿਰ।
ਗਰਮੀ ਦਾ ਸ਼ਾਮ ਸਵੇਰੇ ਬੁਖਾਰ ਚੈੱਕ ਹੁੰਦਾ, ਦੇਖਣਾ ਪੈਂਦਾ ਵੀ ਕਿਹੜੀ ਖਾਂਦੀ ਹੈ ਕਿਹੜੀ ਨਹੀਂ ਖਾਂਦੀ। ਪਾਊਡਰ ਸੱਪੇ ਦਾ ਵੱਧ ਜਾਂਦਾ ਖਰਚਾ, ਇਹ ਥੋੜ੍ਹੇ ਪੱਖੇ ਬਿਜਲੀ ਦਾ ਖਰਚਾ ਵੱਧ ਜਾਂਦਾ ਗਰਮੀ 'ਚੋਂ, ਇਹਨਾਂ ਨੂੰ ਜ਼ਿਆਦਾ ਪ੍ਰੋਟੈਕਟ ਕਰਨਾ ਪੈਂਦਾ। ਪਰ ਜਿਹੜੀਆਂ ਮੱਝਾਂ ਨੇ ਉਹ ਇਹ ਚੀਜ਼ ਤੋਂ ਬਚ ਜਾਂਦੀਆਂ ਨੇ। ਇੰਨੀ ਕੁ ਖੇਚਲਾ, 2-3 ਮਹੀਨੇ ਦੀ ਖੇਚਲਾ ਕਰਕੇ ਬੰਦਾ ਕਹਿ ਦਿੰਦਾ ਯਾਰ ਵੀ ਗਾਵਾਂ ਵਧੀਆ ਨਹੀਂ ਹੈਗੀਆਂ। ਤੇ ਜਿਹੜਾ ਤੁਸੀਂ ਐਂ ਲਾ ਲਓ ਵੀ 3 ਮਹੀਨੇ, ਉਹ 3 ਮਹੀਨੇ ਦਾ ਪੀਰੀਅਡ ਛੱਡ ਕੇ ਬਾਕੀ 9 ਮਹੀਨੇ ਇਹਨਾਂ ਨੇ ਤੁਹਾਨੂੰ ਪ੍ਰੋਫਿਟ ਦੇਣਾ ਹੀ ਦੇਣਾ।
ਸਹੀ ਗੱਲ ਆ।
9 ਮਹੀਨੇ ਤੁਹਾਨੂੰ ਮੱਝਾਂ ਚਾਹੀਦੇ, ਮੱਝਾਂ ਨੇ ਤੈਨੂੰ ਕੁੱਲ 3 ਮਹੀਨੇ ਪ੍ਰੋਫਿਟ ਦੇਣਾ।
ਆਹ ਤਾਂ 3 ਕੁ ਮਹੀਨੇ ਦੇ ਕੇ ਚੌਥੇ ਕੁ ਮਹੀਨੇ ਲੱਤ ਮਾਰਨ ਲੱਗ ਜਾਂਦੀਆਂ ਨੇ।
ਹਾਂ, ਫਿਰ ਬਾਲਟੀ ਲੱਤ ਆਉਣ ਲੱਗ ਜਾਂਦੀ ਉਹਨਾਂ ਦੀ ਤਾਂ। ਉਹ ਫਿਰ ਆ ਲੱਗਦਾ ਯਾਰ ਡੋਲੂ ਚੱਕੀ ਮਾੜਾ ਜਿਹਾ, ਪੱਕੀ ਲਾ ਲਓ ਇਹਨੂੰ, ਛੱਡੇ ਦੋ ਹੁਣ ਲੱਤਾਂ ਕਿਹੜਾ ਖਾਊ ਵਾਰ ਵਾਰ ਤੇ।
ਸਹੀ ਗੱਲ ਹੈ। ਸਹੀ ਬਾਤ ਹੈ।
ਹਾਂ, ਨਹੀਂ ਇਸ ਲਈ ਵੀਰੇ ਜਿਹਨੇ ਕੰਮ ਕਰਨਾ ਹਨਾ, ਆਪਾਂ ਤਾਂ ਕਹਿੰਦੇ ਇਹਦਾ ਗਾਵਾਂ ਦਾ ਹੀ ਕੰਮ ਕਰੋ, ਬੈਸਟ ਕੰਮ।
ਲਓ ਜੀ,
ਬਾਕੀ ਤੁਸੀਂ ਵੀਰੇ ਹਨਾ ਵੱਧ ਤੋਂ ਵੱਧ ਕਮੈਂਟ ਕਰਕੇ ਦੱਸਿਓ ਹਨਾ ਵੀ ਕਿਹਨੂੰ ਕਿਹੜੀ ਚੀਜ਼ ਵਧੀਆ ਲੱਗਦੀ ਹੈ, ਕੀ ਮੁਨਾਫਾ ਕਿਵੇਂ, ਜਿਹੜਾ ਸਾਲ ਅਸੀਂ ਆਪਦੇ ਅਕੋਰਡਿੰਗ ਸਾਨੂੰ ਵਧੀਆ ਲੱਗਦਾ।
ਕਿਹੜੀ ਚੀਜ਼ ਵਧੀਆ ਲੱਗਦੀ ਤੇ ਕਿਉਂ ਵਧੀਆ ਲੱਗਦੀ ਆ?
ਹਾਂ, ਚਲੋ ਮਿਲਦੇ ਹਾਂ ਵੀਰੇ ਅਗਲੀ ਵੀਡੀਓ 'ਚ, ਧੰਨਵਾਦ।